ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਦੁਬਾਰਾ ਤੋਂ ਲੈ ਕੇ ਆਏ ਤੁਹਾਡੇ ਵਾਸਤੇ ਬੁਟੀਕ ਵਰਕ ਦੇ ਸੂਟ, ਜਿਹੜੇ ਅੱਜ ਅਸੀਂ ਤੁਹਾਡੇ ਵਾਸਤੇ ਡਿਜ਼ਾਈਨ ਲੈ ਕੇ ਆਏ। ਮੇਰੀ ਭੈਣਾਂ ਨੇ ਕਾਫੀ ਸਾਰੀਆਂ ਪਿਕਸ ਸਾਨੂੰ ਸੈਂਡ ਕੀਤੀਆਂ ਸੀ ਡਿਜ਼ਾਈਨ ਰੈਡੀ ਕਰਾਉਣ ਵਾਸਤੇ, ਤਾਂ ਅਸੀਂ ਉਹੀ ਡਿਜ਼ਾਈਨ ਰੈਡੀ ਕਰਕੇ ਲੈ ਕੇ ਆਏ ਜੋ ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲੇ ਆ ਜੀ। ਚੈੱਕ ਕਰੋ ਜੀ, ਪਹਿਲਾ ਸੀਟ ਪਹਿਲਾ ਜਿਹੜਾ ਸੂਟ ਅਸੀਂ ਆਫ ਵਾਈਟ ਤੇ ਰੈਡੀ ਕਰਵਾਇਆ, ਬੜਾ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਦੇਖੋ ਜੀ, ਨੈਕ ਬਣਿਆ ਹੋਇਆ, ਦੋ ਪੈਨਲਸ ਜਾ ਰਹੇ ਆ, ਬੜਾ ਪਿਆਰਾ ਜਿਹਾ ਡਿਜ਼ਾਈਨ ਹੈ ਤੇ ਬਾਜ਼ੂ ਵੀ ਬੜੀਆਂ ਸੋਹਣੀਆਂ ਜਿਹੀਆਂ ਰੈਡੀ ਹੋਈਆਂ, ਬਾਜੂ ਬੜੀਆਂ ਸੋਹਣੀਆਂ ਜਿਹੀਆਂ ਬਣੀਆਂ ਹੋਈਆਂ। ਦੇਖੋ ਜੀ, ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਬਾਜ਼ੂ। ਪਹਿਲਾਂ ਤੁਸੀਂ ਸਲਵਾਰ ਦੇ ਪੌਂਚੇ ਤੇ ਲਿਆਓ ਇਹ ਵਾਲਾ ਵਰਕ ਤੇ ਪਹਿਲਾਂ ਤੁਸੀਂ ਬਾਜ਼ੂ ਤੇ ਲਿਆਓ, ਠੀਕ ਹੈ ਜੀ। ਬਾਕੀ ਤੁਸੀਂ ਲਾਇਸ ਲਗਾ ਕੇ ਜਿੱਦਾਂ ਮਰਜ਼ੀ ਬਾਜ਼ੂ ਰੈਡੀ ਕਰ ਲਓ, ਡਿਜ਼ਾਈਨ ਕਰ ਲਓ ਬਾਜ਼ੂ ਦੇ ਉੱਪਰ, ਇਹਨੂੰ ਪੌਂਚੇ ਵਰਕ ਤੇ ਲਿਆਓ ਤੇ ਬੜਾ ਪਿਆਰਾ ਜਿਹਾ ਸੂਟ ਹੈ ਜੀ। ਪਿਓਰ ਕੈਮਰਿਕ ਸਟਾਫ ਹੈ, ਸਟਾਫ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਪਿਓਰ ਕੈਮਰਿਕ ਸਟਾਫ ਲੈ ਕੇ ਆਏ ਆ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟਾਫ ਨਹੀਂ ਹੈ, ਬਿਲਕੁਲ ਪਿਓਰ ਕੈਮਰਿਕ ਦੇ ਵਿੱਚ ਇਹ ਸੂਟ ਰਹਿਣ ਵਾਲੇ ਆ ਤੇ ਪ੍ਰਾਈਸ ਇਹਦੀ ਰਹੂਗੀ ਸੱਤ ਸੌ। ਤੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਇਹ ਸੂਟ ਬਣਨਾ, ਸੂਟ ਦੀ ਲੁੱਕ ਕਿੱਦਾਂ ਦੀ ਆਣੀ ਹੈ ਜੀ। ਅਸੀਂ ਦਿਖਾਵਾਂਗੇ ਕਿ ਕਿੱਦਾਂ ਸੂਟ ਬਣ ਕੇ ਰੈਡੀ ਹੋਣਾ, ਬੜਾ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਊਗਾ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਡਿਜ਼ਾਈਨ ਦੇਖ ਸਕਦੇ ਹੋ ਤੁਸੀਂ, ਐਦਾਂ ਇਹ ਸੂਟ ਰੈਡੀ ਹੋਣਾ ਜੀ ਬਣ ਕੇ। ਡਿਜ਼ਾਈਨ ਚੈੱਕ ਕਰੋ ਜੀ, ਇਹ ਵਾਲੇ ਸੂਟ ਦਾ ਬੜਾ ਪਿਆਰਾ ਜਿਹਾ ਡਿਜ਼ਾਈਨ ਹੈ। ਦੇਖੋ ਜੀ, ਐਦਾਂ ਸੂਟ ਇਹ ਬਣ ਕੇ ਰੈਡੀ ਹੋਣਾ ਜੀ, ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਕਾਫੀ ਫੇਮਸ ਹੈ, ਭੈਣਾਂ ਨੇ ਡਿਮਾਂਡ ਤੇ ਰੈਡੀ ਕਰਵਾਇਆ ਸਾਡੇ ਕੋਲੋਂ। ਦੇਖੋ ਜੀ, ਠੀਕ ਹੈ ਜੀ, ਇੱਕ ਦੋ ਸੂਟ ਤੁਹਾਨੂੰ ਦਿਖਾਵਾਂਗੇ ਇਹ ਵਾਲੇ ਡਿਜ਼ਾਈਨ ਦੇ ਵਿੱਚ, ਕਿਉਂਕਿ ਸਾਡੇ ਕੋਲ ਸ਼ਾਪ ਤੇ ਇਹ ਵਾਲੇ ਸੂਟ ਸੇਲ ਹੋ ਚੁੱਕੇ ਆ। ਜਿਹੜੇ ਸਾਡੇ ਕੋਲ ਇੱਕ ਦੋ ਡਿਜ਼ਾਈਨ ਬਚੇ ਆ ਤੁਹਾਨੂੰ ਦਿਖਾਵਾਂਗੇ, ਸਾਰੇ ਫੇਮਸ ਡਿਜ਼ਾਈਨ ਰਹਿਣ ਵਾਲੇ ਆ। ਇਹਦੇ ਵਿੱਚ ਦੂਸਰਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਇੱਕ ਇਹ ਵਾਲਾ ਕਲਰ ਤੇ ਰੈਡੀ ਹੋਇਆ। ਜਿਹੜਾ ਸਟਾਫ ਰਹੂਗਾ ਬਿਲਕੁਲ ਪਿਓਰ ਕੈਮਰਿਕ ਸਟਾਫ ਰਹੂਗਾ ਜੀ, ਠੀਕ ਹੈ ਜੀ, ਬਿਲਕੁਲ ਸਟਾਫ ਕੈਮਰਿਕ ਹੈ, ਲਾਈਨਿੰਗ ਦੀ ਨੀਡ ਨਹੀਂ ਹੈਗੀ। ਦੇਖੋ ਜੀ, ਇੱਕ ਇਹ ਵਾਲਾ ਕਲਰ ਰੈਡੀ ਹੋਇਆ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ ਵੀ ਦੇਖ ਸਕਦੇ ਹੋ, ਇਹਦੀਆਂ ਬਾਜ਼ੂ ਵੀ ਦੇਖ ਸਕਦੇ ਹੋ ਤੁਸੀਂ। ਡਿਜ਼ਾਈਨ ਤੁਹਾਨੂੰ ਅਸੀਂ ਦਿਖਾਤਾ ਪਹਿਲਾਂ ਪਿਕ ਦੇ ਵਿੱਚ ਵੀ ਕਿੱਦਾਂ ਬਣਨਾ ਸੂਟ ਰੈਡੀ ਹੋਣਾ ਬਣ ਕੇ, ਤੇ ਇਹਦੀ ਪ੍ਰਾਈਸ ਰਹੂਗੀ ਸੱਤ ਸੌ। ਸੱਤ ਸੌ ਦੇ ਵਿੱਚ ਤੁਸੀਂ ਪਿਓਰ ਕੈਮਰਿਕ ਦੇ ਵਿੱਚ ਵਰਕ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ, ਬੜਾ ਹੈਵੀ ਫੁੱਲ ਵਰਕ ਦੇ ਵਿੱਚ। ਦੇਖੋ ਜੀ, ਪੂਰਾ ਫੁੱਲ ਹੈਵੀ ਵਰਕ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ। ਇੱਕ ਵਾਲਾ ਇੱਕ ਇਹ ਵਾਲਾ ਕਲਰ ਹੋਊਗਾ ਜੀ। ਦੇਖੋ ਜੀ, ਇਹ ਪਿਸਤਾ ਕਲਰ ਦੇ ਵਿੱਚ ਰਹਿਣ ਵਾਲਾ ਹੈ। ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲਣ ਵਾਲਾ ਤੁਹਾਨੂੰ, ਬੜਾ ਪਿਆਰਾ ਜਿਹਾ ਸੂਟ ਰਹੂਗਾ। ਡਿਜ਼ਾਈਨ ਚੈੱਕ ਕਰੋ, ਬੜੇ ਪਿਆਰੇ ਜਿਹੇ ਡਿਜ਼ਾਈਨ ਰਹਿਣ ਵਾਲੇ ਆ ਜੀ। ਬਾਜ਼ੂ ਤੇ ਵੀ ਤੁਹਾਨੂੰ ਵਰਕ ਦਿਖਾਇਆ ਸੀ, ਬਾਜ਼ੂ ਵੀ ਇਹਦੀਆਂ ਏਦਾਂ ਹੀ ਰੈਡੀ ਹੋਈਆਂ। ਦੇਖੋ ਜੀ, ਬਹੁਤ ਪਿਆਰੇ ਡਿਜ਼ਾਈਨ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਬੁਟੀਕ ਵਰਕ ਦੇ ਸੂਟ। ਲਾਸਟ ਦੇ ਵਿੱਚ ਤੁਹਾਨੂੰ ਅਸੀਂ ਪਲੇਨ ਵਰਕ ਵਾਲੇ, ਸੌਰੀ, ਲਾਸਟ ਦੇ ਵਿੱਚ ਅਸੀਂ ਤੁਹਾਨੂੰ ਪਲੇਨ ਸਟਾਫ ਵੀ ਦਿਖਾਵਾਂਗੇ। ਜਿਹੜੀਆਂ ਮੇਰੀਆਂ ਭੈਣਾਂ ਨੇ ਪਲੇਨ ਸਟਾਫ ਲੈਣਾ ਉਹ ਵੀ ਸਾਡੇ ਕੋਲੋਂ ਬਾਏ ਕਰ ਸਕਦੀਆਂ। ਇੱਕ ਇਹ ਵਾਲਾ ਸੂਟ ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਰਹੂਗਾ ਇਹ।
ਦੇਖੋ ਜੀ, ਬਿਲਕੁਲ ਪਿਓਰ ਕੈਮਰਿਕ ਰਹਿਣ ਵਾਲੀ ਹੈ ਜੀ। ਇਹ ਵਾਲਾ ਆਊਗਾ ਘੇਰਾ, ਠੀਕ ਹੈ ਜੀ। ਤੁਸੀਂ ਇਹਦਾ ਘੇਰਾ ਜਿੰਨਾ ਮਰਜ਼ੀ ਰੈਡੀ ਕਰ ਲਓ, ਸਾਈਡ ਤੇ ਲੈਸ ਲਗਾ ਲਓ ਇਹਦੇ, ਜਿੱਦਾਂ ਮਰਜ਼ੀ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਸਾਈਡ ਤੇ ਲੈਸ ਲਗਾ ਲਓ, ਫਿਨਿਸ਼ਿੰਗ ਪੱਟੀ ਲਗਾ ਲਓ, ਤਾਂ ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਇਹ। ਜਿੱਦਾਂ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਐਦਾਂ ਤੁਸੀਂ ਇਹ ਵਾਲੇ ਸੂਟ ਨੂੰ ਫਿਨਿਸ਼ਿੰਗ ਪੱਟੀ ਲਾ ਕੇ ਵੀ ਰੈਡੀ ਕਰ ਸਕਦੇ ਹੋ। ਘੇਰਾ ਬੜਾ ਪਿਆਰਾ ਜਿਹਾ ਬਣਿਆ ਹੋਇਆ, ਐਦਾਂ ਫਿਨਿਸ਼ਿੰਗ ਪੱਟੀ ਲਗਾਓ ਤਾਂ ਇਹ ਵਾਲੇ ਸੂਟ ਨੂੰ ਤੁਸੀਂ ਰੈਡੀ ਕਰ ਸਕਦੇ ਹੋ ਐਦਾਂ। ਬਹੁਤ ਪਿਆਰਾ ਸੂਟ ਬਣਨਾ, ਫੋਰ ਸਾਈਡ ਫਿਨਿਸ਼ਿੰਗ ਪੱਟੀ ਲਗਾ ਲਓ। ਤੇ ਇਹਦੀਆਂ ਬਾਜ਼ੂ ਵੀ ਬੜੀਆਂ ਸੋਹਣੀਆਂ ਜਿਹੀਆਂ ਰੈਡੀ ਹੋਈਆਂ ਜੀ। ਦੇਖੋ, ਫੁੱਲ ਹੈਵੀ ਬਾਜ਼ੂ ਆ ਜੀ ਇਹਦੀਆਂ, ਠੀਕ ਹੈ ਜੀ। ਫੁੱਲ ਹੈਵੀ ਬਾਜ਼ੂ ਰੈਡੀ ਹੋਈ ਹੈ। ਦੇਖੋ ਜੀ, ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਬਾਜ਼ੂ ਆ। ਇਹ ਵਾਲਾ ਘੇਰਾ ਸਿੰਪਲ ਸੋਬਰ ਸੂਟ ਰਹੂਗਾ, ਸਟਾਫ ਬਿਲਕੁਲ ਪਿਓਰ ਕੈਮਰਿਕ ਰਹਿਣ ਵਾਲਾ ਤੇ ਪ੍ਰਾਈਸ ਇਹਦੀ ਰਹੂਗੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਸੋਬਰ ਸਿੰਪਲ ਵਰਕ ਦੇ ਵਿੱਚ ਫੁੱਲ ਹੈਵੀ ਬਾਜ਼ੂ ਰੈਡੀ ਹੋਈਆਂ ਜੀ। ਬੈਲ ਸਲੀਵਸ ਰੈਡੀ ਕਰ ਲਓ ਇਹਦੀਆਂ, ਤਾਂ ਬਹੁਤ ਸੋਹਣੀਆਂ ਰੈਡੀ ਹੋਣੀਆਂ ਜੀ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ, ਬਿਲਕੁਲ ਪਿਓਰ ਕੈਮਰਿਕ ਤੇ ਸਟਾਫ ਰਹਿਣ ਵਾਲਾ ਇਹ। ਲਾਈਨਿੰਗ ਦੀ ਨੀਡ ਨਹੀਂ ਹੈਗੀ, ਸਟਾਫ ਪੂਰਾ ਬ੍ਰਾਂਡਡ ਸਟਾਫ ਰਹੂਗਾ ਜੀ ਕੈਮਰਿਕ। ਚੈੱਕ ਕਰੋ ਜੀ, ਇੱਕ ਇਹ ਵਾਲਾ ਆਉਣਾ, ਇਹਦੇ ਉੱਪਰ ਤੁਸੀਂ ਫਰੋਜ਼ੀ ਕਲਰ ਦੀ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ ਜੀ। ਠੀਕ ਹੈ ਜੀ, ਫਰੋਜ਼ੀ ਕਲਰ ਦੀ ਫਿਨਿਸ਼ਿੰਗ ਪੱਟੀ ਲਗਾ ਕੇ ਇਹਨੂੰ ਰੈਡੀ ਕਰ ਸਕਦੇ ਹੋ। ਇਹ ਦੇਖੋ ਜੀ, ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਜੀ ਇਹ ਵਾਲਾ। ਇਹਦੇ ਉੱਪਰ ਤੁਸੀਂ ਐਦਾਂ ਫਿਨਿਸ਼ਿੰਗ ਪੱਟੀ ਲਗਾ ਕੇ ਆਪਣੀ ਡਿਜ਼ਾਈਨਿੰਗ ਕਰ ਸਕਦੇ ਹੋ ਜੀ। ਦੇਖ ਸਕਦੇ ਹੋ ਜੀ, ਇਹ ਵਾਲੀ ਫਿਨਿਸ਼ਿੰਗ ਪੱਟੀ ਲਗਾ ਕੇ ਇਹਦੀ ਜਿੱਦਾਂ ਮਰਜ਼ੀ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ, ਤਾਂ ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਇਦਾਂ ਦੀ ਫਿਨਿਸ਼ਿੰਗ ਪੱਟੀ ਲਗਾ ਕੇ ਇਹਨੂੰ ਤੁਸੀਂ ਡਿਜ਼ਾਈਨ ਕਰ ਸਕਦੇ ਹੋ ਆਪਣਾ, ਠੀਕ ਹੈ ਜੀ। ਤੇ ਇਹਦੀਆਂ ਫੁੱਲ ਹੈਵੀ ਬਾਜ਼ੂ ਆ, ਪ੍ਰਾਈਸ ਰਹੂਗੀ ਸਾਢੇ ਛੇ ਸੌ ਰੁਪਿਆ। ਦੇਖੋ ਜੀ, ਪਿਓਰ ਕੈਮਰਿਕ ਸਟਾਫ ਰਹੂਗਾ ਜੀ, ਬਿਲਕੁਲ ਪਿਓਰ ਕੈਮਰਿਕ ਸਟਾਫ। ਸਟਾਫ ਵੀ ਐਦਾਂ ਨਹੀਂ ਹੈਗਾ ਵੀ ਹਲਕੀ ਵਾਲੀ ਕੈਮਰਿਕ ਆ ਜੀ। ਤੁਸੀਂ ਬਾਏ ਕਰਕੇ ਦੇਖੋ, ਦੁਬਾਰਾ ਬਾਏ ਕਰੋਗੇ ਸਾਡੇ ਕੋਲੋਂ। ਬਹੁਤ ਸੋਹਣਾ ਸਟਾਫ ਅਸੀਂ ਯੂਜ਼ ਕੀਤਾ ਇਹਦੇ ਉੱਪਰ ਜੋ ਸੂਟ ਰੈਡੀ ਕੀਤੇ ਆ। ਇੱਕ ਇਹ ਵਾਲਾ ਕਲਰ ਸੀ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਉਣ ਵਾਲਾ ਜੀ। ਹਾਂਜੀ, ਇੱਕ ਇਹ ਵਾਲਾ ਕਲਰ ਦੇਖੋ, ਲਾਈਟ ਚਾਰਟ ਦੇ ਉੱਪਰ ਅਸੀਂ ਸੂਟ ਰੈਡੀ ਕੀਤੇ ਆ, ਕਿਉਂਕਿ ਗਰਮੀ ਆ ਰਹੀ ਆ ਜੀ ਅੱਗੇ, ਤਾਂ ਲਾਈਟ ਚਾਰਟ ਹੀ ਬੜਾ ਪਿਆਰੇ ਲੱਗਣੇ ਸੂਟ ਪਾਏ ਹੋਏ। ਇਹਦੇ ਉੱਪਰ ਵੀ ਤੁਸੀਂ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ। ਦੇਖੋ ਜੀ, ਘੇਰਾ ਬੜਾ ਸੋਹਣਾ ਜਿਹਾ ਬਣਿਆ ਹੋਇਆ, ਤਾਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਉਹ ਵੀ ਦੇਖ ਸਕਦੇ ਹੋ ਤੁਸੀਂ। ਦੇਖੋ, ਇਹ ਵਾਲਾ ਆਊਗਾ ਜੀ ਘੇਰਾ ਤੇ ਇਹ ਵਾਲੀਆਂ ਆਉਣਗੀਆਂ ਫੁੱਲ ਹੈਵੀ ਸਲੀਵਸ। ਦੇਖੋ ਜੀ, ਘੇਰਾ ਜਿੱਦਾਂ ਮਰਜ਼ੀ ਰੈਡੀ ਕਰ ਲਓ ਤੁਸੀਂ, ਫਿਨਿਸ਼ਿੰਗ ਪੱਟੀ ਦੇ ਲਓ। ਦੇਖੋ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ ਇਹ। ਤਾਂ ਇਹ ਵੀ ਬੜਾ ਸੂਟ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ। ਦੇਖੋ ਜੀ, ਐਦਾਂ ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ ਲਾ ਕੇ ਰੈਡੀ ਕਰ ਸਕਦੇ ਹੋ ਜੀ। ਐਦਾਂ ਚਾਕਾਂ ਤੇ ਫਿਨਿਸ਼ਿੰਗ ਪੱਟੀ ਲੱਗਣੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਤਾਂ ਬਹੁਤ ਪਿਆਰਾ ਸੋਹਣਾ ਸੂਟ ਰੈਡੀ ਹੋਣਾ। ਫੋਰ ਸਾਈਡ ਲਗਾ ਲਓ, ਘੇਰੇ ਤੇ ਵੀ ਲਗਾ ਲਓ ਜੀ, ਫਿਨਿਸ਼ਿੰਗ ਪੱਟੀ ਲਗਾ ਲਓ ਤੇ ਬਹੁਤ ਪਿਆਰਾ ਸੂਟ ਰੈਡੀ ਹੋਣਾ ਜੀ। ਇਹ ਪ੍ਰਾਈਸ ਰਹੂਗੀ ਸਾਢੇ ਛੇ ਸੌ ਜੀ। ਤੁਹਾਨੂੰ ਸੂਟ ਹੀ ਪੰਜ ਸੌ ਦਾ ਪੈਣਾ ਜੀ, ਜੇਕਰ ਤੁਸੀਂ ਬਾਏ ਕਰੋਗੇ ਕੈਮਰਿਕ, ਪਲੇਨ ਕੈਮਰਿਕ ਬਾਏ ਕਰੋਗੇ ਤਾਂ ਤੁਹਾਨੂੰ ਸੂਟ ਪੰਜ ਸੌ ਦਾ ਪੈਣਾ। ਅਸੀਂ ਤੁਹਾਨੂੰ ਸਾਢੇ ਛੇ ਸੌ ਦੇ ਵਿੱਚ ਵਿਦ ਵਰਕ ਦੇ ਰਹੇ ਹਾਂ ਜੀ। ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਇਹਦੀ ਵੀ ਤੁਹਾਨੂੰ ਅਸੀਂ ਪਿਕ ਦਿਖਾਵਾਂਗੇ ਕਿ ਕਿੱਦਾਂ ਸੂਟ ਰੈਡੀ ਹੋਣਾ ਬਣ ਕੇ। ਇਹ ਮਾਊਸ ਸ਼ੇਡ ਦੇ ਵਿੱਚ ਰੈਡੀ ਹੋਇਆ। ਦੇਖੋ ਜੀ, ਬੜਾ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ, ਮਾਊਸ ਸ਼ੇਡ ਦੇ ਵਿੱਚ ਰੈਡੀ ਹੋਇਆ। ਦੇਖੋ ਜੀ, ਇਹ ਵਾਲਾ ਆਉਣਾ ਸਾਈਡ ਤੇ ਫਲਾਵਰ ਆਉਣਾ, ਇੱਕ ਸਾਈਡ ਤੇ ਇਹ ਵਾਲਾ ਫਲਾਵਰ ਆਉਣਾ, ਇੱਕ ਸਾਈਡ ਇਹ ਵਾਲੇ ਫਲਾਵਰ ਆਉਣਾ। ਜਿੱਦਾਂ ਮਰਜ਼ੀ ਘੇਰਾ ਰੈਡੀ ਕਰੋ, ਪੱਚੀ, ਛੱਬੀ, ਸਤਾਈ, ਅਠਾਈ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਇਹਦੀ ਤੁਹਾਨੂੰ ਪਿਕ ਦਿਖਾਵਾਂਗੇ ਕਿ ਕਿੱਦਾਂ ਸੂਟ ਰੈਡੀ ਹੋਣਾ ਜੀ ਬਣ ਕੇ। ਦੇਖੋ ਜੀ, ਇਹ ਵਾਲੀਆਂ ਆਉਣਗੀਆਂ ਇਹਦੀਆਂ ਫੁੱਲ ਹੈਵੀ ਬਾਜ਼ੂ, ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ ਜੀ ਇਹਦੀਆਂ। ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਆ ਤੇ ਇਹ ਵਾਲਾ ਇਹਦਾ ਘੇਰਾ ਰੈਡੀ ਹੋਇਆ। ਦੇਖ ਸਕਦੇ ਹੋ ਤੁਸੀਂ ਪਿਕ ਦੇ ਉੱਪਰ ਵੀ ਸੂਟ ਦੀ ਲੁੱਕ ਕਿੱਦਾਂ ਆਉਣੀ ਹੈ, ਜਦੋਂ ਸੂਟ ਬਣਨਾ ਤਾਂ ਕਿੱਦਾਂ ਇਹਦੀ ਲੁੱਕ ਆਉਣੀ ਹੈ ਜੀ। ਦੇਖੋ ਜੀ, ਐਦਾਂ ਸੂਟ ਦੀ ਲੁੱਕ ਆਉਣੀ ਹੈ। ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਸੀ, ਮਾਊਸ ਕਲਰ ਇਹਦੇ ਵਿੱਚ। ਦੂਸਰਾ ਕਲਰ ਰਹਿਣ ਵਾਲਾ ਲਾਈਟ ਜਿਹਾ ਲਵੈਂਡਰ ਕਲਰ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹੂਗਾ। ਦੇਖੋ ਜੀ, ਲਾਈਟ ਲਵੈਂਡਰ ਕਲਰ ਰਹਿਣ ਵਾਲਾ, ਪ੍ਰਾਈਸ ਇਹਦੀ ਸੱਤ ਸੌ ਰੁਪਿਆ ਰਹਿਣ ਵਾਲੀ ਹੈ ਜੀ। ਬਿਲਕੁਲ ਪਿਓਰ ਕੈਮਰਿਕ ਸਟਾਫ ਹੈ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਇਹਦੇ ਉੱਪਰ। ਚੈੱਕ ਕਰੋ ਜੀ ਦੂਸਰਾ ਕਲਰ ਇਹਦਾ। ਦੇਖੋ ਜੀ, ਇਹਦੇ ਉੱਪਰ ਵੀ ਤੁਸੀਂ ਇਹ ਵਾਲੀ ਫਿਨਿਸ਼ਿੰਗ ਪੱਟੀ ਲਗਾ ਕੇ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਸਾਈਡ ਚਾਕਾਂ ਤੇ ਐਦਾਂ ਦੀ ਪੱਟੀ ਲਗਾ ਲਓ ਜੀ, ਬਹੁਤ ਪਿਆਰਾ ਸੂਟ ਬਣਨਾ ਤੇ ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ। ਤੇ ਡਿਜ਼ਾਈਨ ਤੁਹਾਨੂੰ ਦਿਖਾਤਾ ਜੀ ਵੀ ਕਿੱਦਾਂ ਸੂਟ ਬਣਨਾ ਇਹ। ਦੇਖੋ ਜੀ, ਡਬਲ ਸ਼ੇਡਡ ਦੁਪੱਟਾ ਕਰਵਾ ਸਕਦੇ ਹੋ। ਕਲਰ ਥੋੜਾ ਜਿਹਾ ਡਲ ਆ ਰਿਹਾ, ਪਰ ਇਹ ਲਵੰਡਰ ਕਲਰ ਰਹਿਣ ਵਾਲਾ। ਇਹ ਵਾਲੀਆਂ ਆਉਣਗੀਆਂ ਬਾਜ਼ੂ, ਪੂਰੀਆਂ ਫੁੱਲ ਹੈਵੀ ਬਾਜ਼ੂ ਰਹਿਣ ਵਾਲੀਆਂ। ਦੇਖੋ ਜੀ, ਤੇ ਇਹ ਵਾਲਾ ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ ਜੀ। ਤੇ ਪਿੱਕ ਤੁਸੀਂ ਦੇਖ ਸਕਦੇ ਸੀ, ਤੁਹਾਨੂੰ ਦਿਖਾਈ ਸੀ ਪਹਿਲਾਂ ਵੀ ਕਿ ਕਿੱਦਾਂ ਪਿੱਕ ਆਉਣੀ ਆ ਜੀ, ਕਿੱਦਾਂ ਬਣਨਾ ਸੂਟ ਇਹ ਵਾਲੇ ਵਰਕ ਦਾ। ਤੇ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਣਾ ਜੀ। ਠੀਕ ਹੈ ਜੀ, ਅਗਲਾ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ।
ਇੱਕ ਇਹ ਵਾਲਾ ਡਿਜ਼ਾਈਨ ਚੈੱਕ ਕਰੋ। ਦੇਖੋ ਜੀ, ਇੱਕ ਇਹ ਵਾਲਾ ਸੂਟ ਸਾਡੇ ਕੋਲ ਰੈਡੀ ਹੋਇਆ। ਲੈਂਥ ਉਹਦੀ ਤੁਸੀਂ ਮਰਜ਼ੀ ਰੱਖੋ ਜੀ, ਨੀਚੇ ਲੈਸ ਲਗਾ ਕੇ ਲੈਂਥ ਵਧਾ ਲਓ, ਜਿਹਨੇ ਸ਼ਾਰਟ ਕਰਨੀ ਆ ਸ਼ਾਰਟ ਵੀ ਕਰ ਸਕਦੇ ਆ। ਲੈਂਥ ਪੂਰੀ ਪੰਤਾਲੀ ਤੱਕ ਰੈਡੀ ਹੋਣੀ ਆ, ਜੇ ਘੱਟ ਕਰਨੀ ਘੱਟ ਵੀ ਕਰ ਸਕਦੇ ਹੋ। ਦੇਖੋ ਜੀ, ਕਿੰਨਾ ਸੋਹਣਾ ਇਹਦਾ ਨੈਕ ਰੈਡੀ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਫਿਨਿਸ਼ਿੰਗ ਹੈ। ਠੀਕ ਹੈ ਜੀ, ਨੀਟ ਐਂਡ ਕਲੀਨ ਵਰਕ ਹੋਇਆ ਜੀ। ਨੀਚੇ ਘੇਰਾ ਦੇਖੋ, ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ। ਦੇਖੋ ਜੀ, ਇਹ ਪੂਰਾ ਫੁੱਲ ਹੈਵੀ ਘੇਰਾ ਜੀ। ਠੀਕ ਹੈ, ਤੇ ਇਹਦੀਆਂ ਇਹ ਵਾਲੀਆਂ ਰਹਿਣਗੀਆਂ ਬਾਜ਼ੂ, ਤੁਸੀਂ ਇਹਨੂੰ ਆਪਣੀ ਮੂਰੀ ਵਰਕ ਦੇ ਉੱਪਰ ਵੀ ਲਿਆ ਸਕਦੇ ਹੋ। ਦੇਖੋ ਜੀ, ਇਹ ਵਾਲੀਆਂ ਇਹਦੀਆਂ ਬਾਜ਼ੂ ਰਹਿਣ ਵਾਲੀਆਂ। ਠੀਕ ਹੈ ਜੀ, ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹੂਗੀ ਉਹ ਸਾਢੇ ਸੱਤ ਸੌ ਰਹਿਣ ਵਾਲੀ ਹੈ ਜੀ। ਦੇਖੋ ਜੀ, ਬਹੁਤ ਪਿਆਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਜੇਕਰ ਤੁਸੀਂ ਇੰਨਾ ਵਰਕ ਕਰਵਾਓਗੇ ਤੇ ਤੁਹਾਨੂੰ ਵਰਕ ਦੀ ਵੀ ਇੰਨੀ ਪ੍ਰਾਈਸ ਜ਼ਿਆਦਾ ਲੈਣਗੇ ਜੀ, ਹਜ਼ਾਰ ਰੁਪਏ ਤੱਕ ਵਰਕ ਕਰਨਗੇ। ਅਸੀਂ ਤੁਹਾਨੂੰ ਪੂਰਾ ਪਿਓਰ ਕੈਮਰਿਕ ਦੇ ਵਿੱਚ ਸੂਟ ਦੇ ਰਹੇ ਹਾਂ, ਉਹ ਵੀ ਪੂਰਾ ਫੁੱਲ ਹੈਵੀ ਵਰਕ ਦੇ ਨਾਲ। ਸਾਢੇ ਸੱਤ ਸੌ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਹੈ, ਦੋ ਤਿੰਨ ਕਲਰ ਹੋਰ ਸੀ, ਉਹ ਸਾਡੇ ਸ਼ਾਪ ਤੋਂ ਕਸਟਮਰ ਲੈ ਗਏ ਜੀ। ਠੀਕ ਹੈ ਜੀ, ਦੁਬਾਰਾ ਰੈਡੀ ਹੋਣ ਗਏ ਆ ਸੂਟ। ਅਗਲਾ ਸੂਟ ਚੈੱਕ ਕਰੋ, ਮਾਊਸ ਕਲਰ ਦੇ ਵਿੱਚ ਰਹੂਗਾ। ਦੇਖੋ ਜੀ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ, ਪੂਰਾ ਫੁੱਲ ਹੈਵੀ ਵਰਕ ਆ, ਘੇਰੇ ਦੇ ਉੱਪਰ ਆਉਣ ਵਾਲਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਦੇਖੋ, ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ ਤੇ ਸਾਢੇ ਸੱਤ ਸੌ ਦੀ ਪ੍ਰਾਈਸ ਰਹਿਣ ਵਾਲੀ ਆ। ਇਹ ਵਾਲੇ ਸੂਟ ਦੀ ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਸਟਾਫ ਰਹੂਗਾ ਬਿਲਕੁਲ pure cambric stuff, pure cambric stuff ਰਹੂਗਾ ਜੀ। ਸਾਢੇ ਸੱਤ ਸੌ ਇਹ ਵਾਲੇ ਸੂਟ ਦੀ ਪ੍ਰਾਈਸ ਰਹੂਗੀ। ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਇਹ ਵਾਲਾ ਸੂਟ ਹੈ ਜੀ ਬਲੈਕ ਤੇ। ਠੀਕ ਹੈ ਜੀ, ਇਹਦੀ ਪ੍ਰਾਈਸ ਰਹੂਗੀ ਸਾਢੇ ਛੇ ਸੌ, ਬਿਲਕੁਲ ਪਿਓਰ ਕੈਮਰਿਕ ਸਟਾਫ ਰਹੂਗਾ ਜੀ ਇਹ। ਦੇਖੋ ਜੀ, ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ, ਬਾਜ਼ੂ ਵੀ ਬੜੀਆਂ ਸੋਹਣੀਆਂ ਜਿਹੀਆਂ ਰੈਡੀ ਹੋਈਆਂ। ਇਹ ਜਿਹੜਾ ਕਲਰ ਹੈ ਬਲੈਕ ਤੇ ਰੈਡੀ ਹੋਇਆ ਜੀ, ਬਲੈਕ ਹੈ ਇਹ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਡਿਜ਼ਾਈਨ ਆ, ਇਹਦੀ ਪ੍ਰਾਈਸ ਰਹੂਗੀ ਸਾਢੇ ਛੇ ਸੌ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਪਿਓਰ ਕੈਮਰਿਕ ਤੇ ਰਹੂਗਾ ਜੀ ਇਹ। ਇਹ ਵਾਲਾ ਆਊਗਾ ਜੀ ਘੇਰਾ। ਠੀਕ ਹੈ, ਇਹਦੀ ਵੀ ਪ੍ਰਾਈਸ ਸਾਢੇ ਛੇ ਸੌ ਰਹੂਗੀ। ਇਹ ਘੇਰਾ ਆਉਣ ਵਾਲਾ ਜੀ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਤੇ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਪ੍ਰਾਈਸ ਰਹੂਗੀ ਇਹਦੀ ਸਾਢੇ ਛੇ ਸੌ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ।
ਇਹ ਵਾਲਾ ਸੂਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ। ਇਹਦੇ ਉੱਪਰ ਨੈਕ ਤੇ ਵਰਕ ਆਉਣਾ ਜੀ। ਦੇਖੋ ਜੀ, ਇਹ ਨੈਕ ਤੇ ਵਰਕ ਆਊਗਾ, ਇਹ ਨੀਚੇ ਘੇਰੇ ਤੇ ਵਰਕ ਆਉਣਾ। ਇਹ ਵੀ ਬੜਾ ਪਿਆਰਾ ਸੂਟ ਰੈਡੀ ਹੋਣਾ ਬਣ ਕੇ, ਬਹੁਤ ਪਿਆਰਾ ਸੂਟ ਰੈਡੀ ਹੋਊਗਾ ਜੀ ਬਣ ਕੇ ਇਹ। ਤੇ ਇਹਦੀਆਂ ਜਿਹੜੀਆਂ ਬਾਜ਼ੂ ਦੇਖ ਸਕਦੇ ਹੋ, ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ, ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹ ਵੀ। ਤਾਂ ਪ੍ਰਾਈਸ ਰਹੂਗੀ ਜੀ ਇਹਦੀ ਸਿਰਫ ਸਾਢੇ ਛੇ ਸੌ, ਸਾਢੇ ਛੇ ਸੌ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਠੀਕ ਹੈ ਜੀ। ਇੱਕ ਇਹ ਵਾਲਾ ਦੇਖੋ, ਖਾਦੀ ਦੇ ਉੱਪਰ ਰੈਡੀ ਹੋਇਆ, ਇਹ ਖਾਦੀ ਦੇ ਉੱਪਰ ਰੈਡੀ ਹੋਇਆ। ਘੇਰਾ ਦੇਖੋ, ਫੁੱਲ ਹੈਵੀ ਘੇਰਾ ਬਣਿਆ ਹੋਇਆ, ਜਿੰਨਾ ਮਰਜ਼ੀ ਘੇਰਾ ਰੈਡੀ ਕਰ ਲਓ, ਸਤਾਈ ਅਠਾਈ ਇੰਚ ਤੱਕ ਘੇਰਾ ਰੈਡੀ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਪੂਰੀਆਂ ਫੁੱਲ ਹੈਵੀ ਇਹਦੀਆਂ ਬਾਜ਼ੂ ਰਹਿਣ ਵਾਲੀਆਂ, ਦੇਖੋ ਬੜੀਆਂ ਪਿਆਰੀਆਂ ਜੀਆਂ। ਤੇ ਪ੍ਰਾਈਸ ਰਹੂਗੀ ਸਿਰਫ ਸਾਢੇ ਛੇ ਸੌ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲੇ ਪਲੇਨ ਸਟੱਫ ਆਇਆ। ਜਿਹੜੀਆਂ ਮੇਰੀਆਂ ਭੈਣਾਂ ਨੇ ਪਲੇਨ ਸਟੱਫ ਬਾਏ ਕਰਨਾ ਤਾਂ ਉਹ ਵੀ ਲੈ ਸਕਦੀਆਂ। ਪ੍ਰਾਈਸ ਸਾਡੀ ਸਿਰਫ ਜੈਨੂਅਲ ਜੀ ਰਹੂਗੀ। ਦੇਖੋ ਜੀ, ਇੱਕ ਇਹ ਵਾਲਾ ਸਟੱਫ ਚੈੱਕ ਕਰੋ ਪਲੇਨ, ਇਹ ਚੈੱਕ ਬਰਬਰੀ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਜੀ, ਕਾਟਨ ਦੇ ਵਿੱਚ ਚੈੱਕ ਬਰਬਰੀ ਹੈ ਜੀ। ਸਟੱਫ ਚੈੱਕ ਕਰੋ, ਪ੍ਰਾਈਸ ਸਿਰਫ ਰਹੂਗੀ ਜੀ ਪੰਜ ਸੌ। ਤੁਹਾਨੂੰ ਫਰੈਸ਼ ਸੂਟ ਦੇ ਰਹੇ ਹਾਂ ਜੀ ਪੰਜ ਸੌ ਦੇ ਵਿੱਚ ਅਸੀਂ, ਚੈੱਕ ਬਰਬਰੀ ਦੇ ਵਿੱਚ। ਠੀਕ, ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ। ਇਹਦੇ ਵਿੱਚ ਇੱਕ ਕਲਰ ਆਊਗਾ ਮਾਊਸ ਕਲਰ। ਦੇਖੋ ਜੀ, ਇੱਕ ਇਹ ਵਾਲਾ ਕਲਰ ਆਉਣ ਵਾਲਾ ਬਰਾਊਨ ਜਿਹਾ, ਚੈੱਕ ਬਰਬਰੀ ਹੈ ਜੀ ਇਹ। ਅਸੀਂ ਤੁਹਾਨੂੰ ਸਿਰਫ ਫਰੈਸ਼ ਸੂਟ ਹੀ ਪੰਜ ਸੌ ਦੇ ਵਿੱਚ ਦੇ ਰਹੇ ਹਾਂ ਜੀ। ਚੈੱਕ ਕਰੋ ਜੀ, ਫਰੈਸ਼ ਸੂਟ ਪੰਜ ਸੌ ਦੇ ਵਿੱਚ ਦੇ ਰਹੇ ਹਾਂ, ਵਰਕ ਹੋ ਕੇ ਬਹੁਤ ਪਿਆਰੇ ਬਣਨੇ ਆ। ਪੰਜ ਸੌ ਦੀ ਪ੍ਰਾਈਸ ਰਹਿਣ ਵਾਲੀ ਹੈ ਇਹ ਵਾਲੇ ਸੂਟ ਦੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਚੈੱਕ ਬਰਬਰੀ ਹੈ ਜੀ। ਦੇਖ ਸਕਦੇ ਹੋ ਨਜ਼ਦੀਕ ਤੋਂ, ਉਹਦੇ ਵਿੱਚ ਚੈੱਕ ਬਰਬਰੀ ਬਣੀ ਹੋਈ ਹੈ ਜੀ, ਸੂਟ ਬਣਿਆ ਹੋਇਆ। ਪ੍ਰਾਈਸ ਰਹੂਗੀ ਇਹਦੀ ਪੰਜ ਸੌ। ਪੰਜ ਸੌ ਦੇ ਵਿੱਚ ਤੁਸੀਂ ਇਹ ਵਾਲਾ ਕਲਰ ਤੇ ਸਾਡੇ ਕੋਲੋਂ ਚੈੱਕ ਬਰਬਰੀ ਦੇ ਵਿੱਚ ਲੈ ਸਕਦੇ ਹੋ ਪਲੇਨ ਸੂਟ। ਇਸ ਤੋਂ ਅੱਗੇ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ ਖਾਦੀ ਦੇ ਵਿੱਚ। ਦੇਖੋ ਜੀ, ਇਹ ਖਾਦੀ ਦੇ ਵਿੱਚ ਰਹਿਣ ਵਾਲਾ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ। ਇਹਦੀ ਪ੍ਰਾਈਸ ਰਹੂਗੀ ਸਾਢੇ ਪੰਜ ਸੌ। ਇਹ ਐਸ ਕੇ ਬ੍ਰਾਂਡ ਦੀ ਖਾਦੀ ਹੈ ਜੀ, ਇਹਦੀ ਪ੍ਰਾਈਸ ਰਹੂਗੀ ਸਾਢੇ ਛੇ ਸੌ। ਐਸ ਕੇ ਬ੍ਰਾਂਡ ਦੀ ਖਾਦੀ ਹੈ। ਇੱਕ ਇਹ ਵਾਲਾ ਦੇਖੋ ਜੀ, ਇਹ ਮਾਊਸ ਕਲਰ ਦੇ ਵਿੱਚ ਖਾਦੀ ਆਉਣੀ ਆ ਆਇਰਨ ਵਰਲਡ ਦੀ। ਠੀਕ ਹੈ ਜੀ, ਇਹਦਾ ਪ੍ਰਾਈਸ ਰਹੂਗਾ ਸਾਢੇ ਪੰਜ ਸੌ। ਸਾਢੇ ਪੰਜ ਸੌ ਦੇ ਵਿੱਚ ਤੁਸੀਂ ਖਾਦੀ ਦਾ ਸੂਟ ਲੈ ਸਕਦੇ ਹੋ ਜੀ। ਇੱਕ ਇਹ ਵਾਲਾ ਰਹੂਗਾ ਜੀ, ਐਸ ਕੇ ਦੀ ਖਾਦੀ ਹੈ ਜੀ, ਇਹਦੀ ਪ੍ਰਾਈਸ ਰਹੂਗੀ ਸਾਢੇ ਛੇ ਸੌ। ਐਸ ਕੇ ਦੀ ਖਾਦੀ ਰਹੂਗੀ ਸਾਢੇ ਛੇ ਸੌ। ਇੱਕ ਇਹ ਵਾਲਾ ਕਲਰ ਮਿਲੂਗਾ ਜੀ, ਇਹ ਵੀ ਐਸ ਕੇ ਦੀ ਖਾਦੀ ਹੈ ਜੀ। ਠੀਕ ਹੈ ਜੀ, ਐਸ ਕੇ ਤੁਸੀਂ ਲਿਖਿਆ ਦੇਖ ਸਕਦੇ ਹੋ ਸਾਈਡ ਤੇ। ਇਹਦੀ ਪ੍ਰਾਈਸ ਵੀ ਰਹੂਗੀ ਸਾਢੇ ਛੇ ਸੌ। ਇੱਕ ਹੋਰ ਨਿਊ ਸਟੱਫ ਆਇਆ ਜੀ ਸਾਡੇ ਕੋਲ, ਉਹ ਵੀ ਚੈੱਕ ਕਰ ਸਕਦੇ ਹੋ। ਕੇ ਐਸ ਕੇ ਦੀ ਖਾਦੀ ਹੈ ਜੀ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਸਾਰੇ ਇੰਗਲਿਸ਼ ਕਲਰ ਰਹਿਣਗੇ ਜੀ। ਇਹਦੀ ਪ੍ਰਾਈਸ ਸਾਢੇ ਛੇ ਸੌ ਰਹੂਗੀ। ਇੱਕ ਇਹ ਵਾਲਾ ਸਟੱਫ ਚੈੱਕ ਕਰੋ ਜੀ ਨਜ਼ਦੀਕ ਤੋਂ, ਇਹਦੀ ਪ੍ਰਾਈਸ ਵੀ ਪੰਜ ਸੌ ਰੁਪਏ ਰਹੂਗੀ। ਲਾਈਟ ਜਾਂ ਫਰੋਜ਼ੀ ਕਲਰ ਰਹੂਗਾ ਜੀ, ਪੰਜ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਠੀਕ ਹੈ ਜੀ, ਇੱਕ ਨਿਊ ਸਟੱਫ ਆਇਆ ਸਾਡੇ ਕੋਲੇ, ਚੈੱਕ ਕਰੋ ਜੀ। ਦੇਖੋ ਜੀ, ਇਹਦੇ ਵਿੱਚ ਸੈਲਫ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਜੀ। ਦੇਖੋ ਜੀ, ਬੜਾ ਪਿਆਰਾ ਜਿਹਾ ਸਟੱਫ ਹੈ, ਵਰਕ ਲਈ ਬਹੁਤ ਪਿਆਰਾ ਸਟੱਫ ਰਹਿਣ ਵਾਲਾ, ਸਾਢੇ ਛੇ ਸੌ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਇਹਦੇ ਵਿੱਚ, ਸਾਢੇ ਛੇ ਸੌ ਦੀ ਪ੍ਰਾਈਸ ਰਹਿਣ ਵਾਲੀ ਹੈ। ਨਿਊ ਸਟੱਫ ਹੈ ਜੀ ਇਹ, ਬਿਲਕੁਲ ਲਾਈਨਿੰਗ ਦੀ ਨੀਡ ਨਹੀਂ ਹੈ। ਜਿੰਨੇ ਵੀ ਤੁਹਾਨੂੰ ਸਟੱਫ ਦਿਖਾਏ ਆ, ਕਿਸੇ ਉੱਪਰ ਲਾਈਨਿੰਗ ਦੀ ਨੀਡ ਨਹੀਂ ਹੈ ਜੀ। ਦੇਖੋ ਜੀ, ਬਹੁਤ ਪਿਆਰਾ ਸਟੱਫ ਰਹਿਣ ਵਾਲਾ ਜੀ ਇਹ ਵਾਲਾ। ਤਾਂ ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਸਾਢੇ ਛੇ ਸੌ। ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲਣ ਵਾਲਾ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਮਿਲੂਗਾ, ਲਾਈਟ ਜਿਹਾ ਸਕਾਈ ਬਲੂ ਆਊਗਾ, ਬਹੁਤ ਪਿਆਰਾ ਕਲਰ ਹੈ ਜੀ। ਤਾਂ ਪ੍ਰਾਈਸ ਰਹੂਗੀ ਸਾਢੇ ਛੇ ਸੌ। ਇਹ ਵਾਲੇ ਸਟੱਫ ਦੀ ਪ੍ਰਾਈਸ ਸਾਢੇ ਛੇ ਸੌ ਰਹਿਣ ਵਾਲੀ ਹੈ ਜੀ। ਬਹੁਤ ਹੀ ਪਿਆਰਾ ਵਰਕ ਹੈ, ਬਹੁਤ ਹੀ ਪਿਆਰਾ ਸਟੱਫ ਰਹਿਣ ਵਾਲਾ ਵਰਕ ਦੇ ਲਈ। ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ ਜੀ ਇਹਦੇ ਵਿੱਚ, ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ, ਲਕਸ਼ਮੀ ਬ੍ਰਾਂਡ ਦਾ ਰਹਿਣ ਵਾਲਾ ਜੀ। ਇਹ ਸਟੱਫ ਬਹੁਤ ਫਾਈਨ ਹੈ ਵਰਕ ਲਈ। ਠੀਕ ਹੈ ਜੀ, ਲਾਈਨਾਂ ਬਣੀਆਂ ਹੋਈਆਂ, ਸੈਲਫ ਦੇ ਵਿੱਚ ਰਹੂਗਾ ਜੀ, ਚੈੱਕ ਕਰੋ, ਸਾਢੇ ਛੇ ਸੌ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ ਤੇ ਪਲੇਨ ਸਟੱਫ ਤੁਹਾਡੇ ਵਾਸਤੇ ਲੈ ਕੇ ਆਏ ਆ। ਇਹਨਾਂ ਵਿੱਚੋਂ ਜਿਹੜਾ ਸੂਟ ਜਾਂ ਪਲੇਨ ਸਟੱਫ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਬੁੱਕ ਕਰ ਸਕਦੇ ਹੋ। ਪਲੀਜ਼ ਮੇਰੇ ਆਪਣੇ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ। ਕੱਲ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਣ ਵਾਲੇ ਹਾਂ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।